ਨਾਲ ਜਿੱਦਣ ਪਿਆਰ ਪੈ ਗਿਆ, ਇਸ਼ਕ ਹੋ ਗਿਆ, ਉਹਦਾ ਸਿਮਰਨ ਆਪੇ ਹੋਣਾ ਹੈ, ਕਰਨਾ ਨਹੀਂ ਪੈਣਾ। ਅੱਛਾ ਜੀ, ਯਾਦ ਸਾਨੂੰ ਫੜਦੀ ਹੈ। ਆਪਾਂ ਆਪਾਂ ਇਦਾਂ ਕਹੋ ਵੀ ਮੈਂ ਪੁੱਤ ਨੂੰ ਯਾਦ ਕਰਨਾ ਨਹੀਂ, ਯਾਦ ਨੇ ਤੈਨੂੰ ਫੜਿਆ ਹੋਇਆ, ਫੇਰ ਆ ਜਾਣਾ। ਤੂੰ ਸੋਚ ਵੀ ਮੈਂ ਨਹੀਂ ਯਾਦ ਕਰਨਾ ਅੱਜ ਤੋਂ ਬਾਅਦ, ਭੁੱਲ ਜਾਓ ਯਾਰ, ਆਪਾਂ ਯਾਦ ਹੀ ਨਹੀਂ ਕਰਦੇ। ਜਿਹਦੇ ਨਾਲ ਪਿਆਰ ਕਰਦੇ ਨੇ, ਕਈ ਬੰਦੇ ਝੂਠੇ ਇਸ਼ਕ ਵਿੱਚ ਫਸ ਜਾਂਦੇ ਨੇ, ਇਸ਼ਕ ਮਜਾਜੀ 'ਚ। ਉਹ ਫਿਰ ਕਹਿਣਗੇ ਲੈ ਚੱਲ ਭੁੱਲ ਜਾਂਦੇ ਆ, ਪਰ ਫਿਰ ਰੋਈ ਜਾਣਗੇ, ਭੁੱਲਦਾ ਨਹੀਂ, ਭੁੱਲਦੀ ਨਹੀਂ। ਏਦਾਂ ਮੈਂ ਵੇ ਮੈਂ ਵੇਖੇ, ਮੇਰੇ ਕੋਲ ਬਹੁਤ ਵੇਖੇ, ਹਾਏ ਬਾਬਾ ਜੀ ਭੁੱਲਦੀ ਨਹੀਂ, ਭੁੱਲਦਾ ਨਹੀਂ। ਏਦਾਂ ਤੁਸੀਂ ਵੀ ਵੇਖਦੇ ਹੋ ਨਾ ਰੋਜ਼, ਕਿਉਂ ਬਈ? ਤੁਸੀਂ ਵੀ ਵੇਖਦੇ ਹੋ ਇਦਾਂ ਦੇ ਬੰਦੇ, ਬੱਚੇ, ਰਿਸ਼ਤੇਦਾਰਾਂ 'ਚ ਕੋਈ ਜਿਹੜੇ ਐ ਅੜ ਜਾਂਦੇ ਨੇ, ਸਾਡਾ ਤੇ ਉੱਥੇ ਹੀ ਵਿਆਹ ਕਰੋ, ਭੁੱਲ ਉੱਥੇ ਹੀ ਵਿਆਹ ਕਰੋ, ਬਸ ਕਰਦੇ ਨੇ ਨਾ। ਕਿਉਂ ਬਈ? ਇਹ ਕੀ ਹੈ? ਇਹ ਯਾਦ ਨੇ ਉਹਦੀ ਨੇ ਫੜ ਲਿਆ, ਛੱਡਦੀ ਨਹੀਂ, ਯਾਦ ਨੇ ਫੜ ਲਿਆ। ਫਿਰ ਬੰਦੇ ਨੂੰ ਸਾਰਾ ਕੁਝ ਹੀ ਪੁੱਠਾ ਹੀ ਲੱਗਦਾ ਹੈ। ਮੈਂ ਤੁਹਾਨੂੰ ਕਈ ਵਾਰੀ ਸੁਣਾਇਆ ਨਾ ਵੀ ਉਹ ਮਾਂ ਕਹਿੰਦੀ ਪੁੱਤ ਤੇਰੇ ਲਈ ਪਨੀਰ ਬਣਾਇਆ ਹੈ, ਖਾਣ ਵਾਲੀ ਚੀਜ਼ ਹੈ। ਉਹਦਾ ਫੋਨ ਆ ਜਾਂਦਾ, ਤੇਰੇ ਲਈ ਤਰੀ ਵਾਲੀਆਂ ਭਿੰਡੀਆਂ ਬਣਾਈਆਂ ਨੇ। ਕਹਿੰਦਾ ਇਹੋ ਜਿਹੀ ਤੇ ਡਿਸ਼ ਹੀ ਕੋਈ, ਨਾਲੇ ਤਰੀ ਵਾਲੀਆਂ ਭਿੰਡੀਆਂ ਹੁੰਦੀਆਂ ਨਹੀਂ, ਮਰਿਆ ਫਿਰਦਾ, ਉਹਨੂੰ ਭਿੰਡੀਆਂ ਤਰੀ ਵਾਲੀਆਂ ਵੀ ਸਵਾਦ ਲੱਗੀ, ਜੋ ਮਰਜ਼ੀ ਖਵਾ ਦਿਓ, ਖਾਣ ਨੂੰ ਤਿਆਰ ਬੈਠਾ। ਇਹੋ ਜਿਹੀ ਤੇ ਡਿਸ਼ ਹੀ ਨਹੀਂ ਕਦੀ ਖਾਧੀ। ਪਹਿਲਾਂ ਇਦਾਂ ਹੀ ਕਹਿੰਦੇ ਨੇ ਨਾ ਸਾਰੇ, ਪਹਿਲਾਂ ਇਦਾਂ ਹੀ ਕਹਿੰਦੇ ਨੇ ਸਾਰੇ, ਫਸ ਜਾਣ ਜਦੋਂ। ਹੁਣ ਸੁਣੋ, ਯਾਦ ਨੇ ਫੜ ਲਿਆ, ਤੂੰ ਛਡਾ ਨਹੀਂ ਸਕਦਾ। ਇਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪ੍ਰੈਕਟੀ ਪ੍ਰੈਕਟੀਕਲ ਕਰੋ, ਗੁਰਬਾਣੀ ਨੂੰ ਜਿਵੇਂ ਜਿਵੇਂ ਸਮਝ ਕੇ ਨਾਲ ਦੀ ਨਾਲ ਮੰਨ ਲਓ ਬਸ। ਮਹਾਰਾਜ ਦੇ ਬਚਨ ਨੂੰ ਕਮਾਈ ਚੱਲੋ, ਕਮਾਈ ਚੱਲੋ, ਕਮਾਈ ਚੱਲੋ, ਇਹਨੇ ਤੇਰਾ ਇਸ਼ਕ ਹਕੀਕੀ ਭਾਵ ਪਰਮਾਤਮਾ ਨਾਲ, ਸੱਚ ਨਾਲ ਇਸ਼ਕ ਪਾ ਦੇਣਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ, ਦਿਲੋਂ ਮੁਹੱਬਤ ਜਿਨ ਸੇਈ, ਜਿਨ ਮਨ ਹੋਰ ਮੁਖ ਹੋਰ ਸੇ ਕੰਢੇ, ਰਤੇ
ਸੱਚਿਆ ਕੱਚਿਆ ਇਸ਼ਕ ਖੁਦਾਏ,
ਰਤੇ ਇਸ਼ਕ ਖੁਦਾਏ, ਰੰਗ ਦੀਦਾਰ।
ਦੀਦਾਰ ਕੇ